ਇੱਕ ਕਹਾਣੀ ਆਖਿਰ ਸਿਕੰਦਰ ਜਿੱਤ ਗਿਆ ਵਿਸ਼ਵ ਜੋਤੀ ਧੀਰ ਵੀ ਲਿਖੀ ਹੋਈ ਹੈ ਆਖਿਰ ਸਿਕੰਦਰ ਜਿੱਤ ਗਿਆ ਚੰਦਰੇ ਦਾ ਨਾਮ ਵੇਖੋ ਕੀ ਰੱਖਿਆ ਸਿਕੰਦਰ ਅਸਕੇ ਨਾਂ ਰੱਖਣ ਵਾਲੀ ਮਾਂ ਦੇ ਨਾ ਤਾਂ ਸਿਕੰਦਰ ਰੱਖ ਦਿੱਤਾ ਉਹ ਵੀ ਇਤਿਹਾਸ ਵਿੱਚੋਂ ਚੋਰੀ ਕਰਕੇ ਸ਼ਾਇਦ ਸਿਕੰਦਰ ਵੀ ਸਦਾ ਜੇਤੂ ਹੀ ਰਹੇਗਾ ਪਰ ਇਹ ਕਿਵੇਂ ਹੋ ਸਕਦਾ ਹੈ ਇਤਿਹਾਸ ਵਾਲਾ ਸਿਕੰਦਰ ਤਾਂ ਕੋਈ ਵਿਰਲਾ ਹੀ ਜਾਂਦਾ ਹੈ ਇਸਕੰਦਰ ਨੇ ਤਾਂ ਜਾਂਦੇ ਨੇ ਪਹਿਲੀ ਚੀਕ ਵੀ ਡਰ ਕੇ ਮਾਰੀ ਉਹਣੀ ਐ ਮੈਂ ਤਾਂ ਸਿਕੰਦਰ ਦੀ ਗੱਲ ਕਰਦੀ ਆ ਜਿਹੜਾ ਮੇਰੇ ਪੇਕੇ ਘਰ ਦਾ ਨੌਕਰ ਸੀ ਸਦਾ ਹੀ ਡਰਿਆ ਤੇ ਸਹਿਮਿਆ ਹੋਇਆ ਮੂਰੋ ਜਵਾਬ ਤਾਂ ਕੀ ਦੇਣਾ ਸਿਰ ਹੁਤਾ ਕਰਕੇ ਮਾਫੀ ਮੰਗਣ ਦਾ ਹੌਸਲਾ ਵੀ ਨਾ ਕਰਦਾ ਇਸ ਚੰਦਰੇ ਦਾ ਵਜੂਦ ਅੱਜ ਵੀ ਮੇਰੇ ਆਪਣੇ ਵਜੂਦ ਨਾਲ ਖੰਡਾ ਮੈਂ ਤਾਂ ਇੱਕ ਧੀ ਸੀ ਕਹਿੰਦੇ ਨੇ ਧੀਆਂ ਤਾਂ ਜੰਮਦੀਆਂ ਬਹੁਤ ਉੱਚੀ ਚੀਕਦੀਆਂ ਨੇ ਸ਼ਾਇਦ ਮੋਰ ਉੱਚਾ ਬੋਲ ਵੀ ਨਹੀਂ ਕਰ ਸਕਤੀਆਂ ਜਿਵੇਂ ਸਦਾ ਹੀ ਕੋਈ ਉਹਨਾਂ ਦੀ ਸੰਗੀ ਨੱਪੀ ਰੱਖਦਾ ਹੋਵੇ ਪਰ ਸਿਕੰਦਰ ਤੂੰ ਤਾਂ ਮਾਦੀ ਕੁੱਖੋ ਜੰਮਿਆ ਲਾਲ ਸੀ ਤੇ ਮੈਂ ਇੱਕ ਧੀ ਧਿਆਣੀ ਮੈਂ ਵੀ ਅੱਜ ਤੱਕ ਤੇਰੇ ਵਾਂਗ ਸਿਰ ਉੱਚਾ ਨਹੀਂ ਚੁੱਕ ਸਕੀ ਪੇਕੇ ਘਰ ਬਾਉ ਜੀ ਮੁਰੇ ਸਾਹਸ ਕੇ ਰਹਿੰਦੇ ਮੈਨੂੰ ਯਾਦ ਹੈ ਉਹ ਦੀਵਾਲੀ ਵਾਲਾ ਦਿਨ ਜਦੋਂ ਮੇਰੇ ਬਾਉ ਜੀ ਨੇ ਮੈਨੂੰ ਬਹੁਤ ਚੜਕਾ ਮਾਰੀਆਂ ਮੇਰੇ ਹੱਥੋਂ ਦੀਵਾਲੀ ਵਾਲੇ ਦਿਨ ਸਵੇਰੇ ਸਵੇਰੇ ਇੱਕ ਦੀਵਾ ਝੁਟਕ ਗਿਆ ਸੀ ਮੇਰੇ ਬਾਪੂ ਜੀ ਬਹੁਤੇ ਵਹਿਮੀ ਤੇ ਲక్ష్ਮੀ ਮਾਤੇ ਭਗਤ ਸਵੇਰੇ ਹੋਈ ਇਸ ਘਟਨਾ ਨੂੰ ਵੱਦਸ਼ਗਣੀ ਮੰਨਦੇ ਸਨ ਮੇਰੇ ਨਾਲ ਸਿਕੰਦਰ ਨੂੰ ਜੋ ਛਿੜਕਾ ਪਈਆਂ ਰਹੇ ਰੱਬ ਦਾ ਨਾਮ ਕਸੂਰ ਬਸ ਇਨਾਂ ਕਿ ਦੀਵੇ ਪਾਣੀ ਵਿੱਚੋਂ ਕੱਢਣ ਦਾ ਕੰਮ ਸਿਕੰਦਰ ਨੇ ਆਪ ਕਿਉਂ ਨਹੀਂ ਕੀਤਾ ਬਾਪੂ ਜੀ ਦੇ ਇਸ ਗੁੱਸੇ ਤੋਂ ਮਾਂ ਵੀ ਨਾ ਬਚ ਸਕੇ ਉਸ ਦਿਮਹੁ ਹਟੂ ਨਿਕਲ ਗਿਆ ਸੀ ਇਸ ਵਰੀ ਦਿਨਾਂ ਦੇ ਦਿਨ ਲక్ష్ਮੀ ਨੂੰ ਕਾਣੂ ਛਿੜਕਾ ਮਾਰਦੇ ਹੂੰ ਮੇਰਾ ਨਾਂ ਹੀ ਲక్ష్ਮੀ ਸੀ ਪਰ ਮੇਰੀ ਮਾਂ ਜਿਹੜੀ ਕਰਦੀ ਅਸਲੀ ਲక్ష్ਮੀ ਸੀ ਉਸ ਦਾ ਘਰ ਵਿੱਚ ਕਦੇ ਉੱਕਾ ਵੀ ਯਾਤਰ ਨਹੀਂ ਹੋਇਆ ਹੁੰਦਾ ਵੀ ਕਿਵੇਂ ਮਾਂ ਨੇ ਤਿੰਨ ਕੰਜਕਾ ਜੋ ਜੰਮ ਦਿੱਤੀਆਂ ਮਾਂ ਤਾਂ ਸਾਰਾ ਕੁਝ ਵੇਖ ਕੇ ਸੁਣ ਕੇ ਜਰ ਲੈਂਦੀ ਚੁੱਪ ਹੀ ਰਹਿੰਦੀ ਅਕਸ ਸਾਰਿਆਂ ਦੇ ਹਿੱਸੇ ਦੀਆਂ ਛਿੜਕਾਂ ਸਿਕੰਦਰ ਹੀ ਖਾਂਦਾ ਨੇ ਤੇ ਟੜਾ ਪੈਂਦੀਆਂ ਫਿਰ ਵੀ ਨੰਮੋ ਚੂਣਾ ਜਿਹਾ ਹੋ ਕੇ ਖੜਾ ਰਹਿੰਦਾ ਸਿਰ ਹੇਟਾਂ ਕਰੀ ਸ਼ਰਮਸਾਰ ਬੇਵਸ ਜਿਹਾ ਇੱਥੋਂ ਤੱਕ ਕਿ ਬਾਉ ਜੀ ਗਾਲਾਂ ਵੀ ਕੱਢ ਦਿੰਦੇ ਉਹ ਵੀ ਨਿੱਕੀ ਨਿੱਕੀ ਗੱਲ ਉੱਤੇ ਜਿਵੇਂ ਚਾਹ ਸਮੇਂ ਸਿਰ ਨਹੀਂ ਆਈ ਉਹ ਗਰਾਹੀ ਲੇਟ ਕਿਉਂ ਹੋਈ ਪਰ ਪਤਾ ਨਹੀਂ ਉਹ ਇੱਟੇ ਸਬਰ ਵਾਲਾ ਕਿਉਂ ਸੀ ਚਿਹਰੇ ਤੇ ਨਾ ਤਾਂ ਕੋਈ ਤੈਸ ਨਾ ਕੁੜਤਨ ਚੁੱਪ ਖੜਾ ਰਹਿੰਦਾ ਮੈਨੂੰ ਉਸ ਦੀ ਚੁੱਪ ਉਸ ਦੀ ਹਾਰ ਲੱਗਦੀ ਮੱਕਰੀ ਮਗਰ ਖੜੀ ਸਭ ਕੁਝ ਵੇਂਦੀ ਸੁਣਦੀ ਨਾਲੇ ਅੰਦਰੋਂ ਅੰਦਰੀ ਕੁੜਦੀ ਰਹਿੰਦੀ ਚੰਦ ਰਿਆ ਕੁਝ ਤਾਂ ਮੋਹ ਪੁੱਟ ਪੈ ਕਦੇ ਤਾਂ ਅੱਖਾਂ ਵਿੱਚ ਰੋ ਭਰ ਕੇ ਬਾਉ ਜੀ ਦੀਆਂ ਅੱਖਾਂ ਵਿੱਚ ਅੱਖਾਂ ਗੱਡ ਲੈ ਖੁਦ ਕਹਿੰਦੀ ਅੰਦਰੋਂ ਮੇਰਾ ਚਿੱਤ ਕਰਦਾ ਉਹ ਬਾਉ ਜੀ ਮੂਰੇ ਪੋਲੇ ਤਾਂ ਮੇਰਾ ਮਨ ਵੀ ਹੌਲਾ ਹੋ ਜਾਵੇ ਸ਼ਾਇਦ ਉਸ ਦੀ ਗਰੀਬੀ ਉਸ ਨੂੰ ਇਹ ਇਜਾਜ਼ਤ ਨਹੀਂ ਦਿੰਦੀ ਸੀ ਅੱਜ ਵੀ ਦੀਵਾਲੀ ਸੀ ਇਸ ਦਿਨ ਮੈਨੂੰ ਸਿਕੰਦਰ ਡਾਟਾ ਯਾਦ ਆ ਮੈਂ ਬਨੇਰੇ ਤੇ ਦੀਵੇ ਬਾਲਦੀ ਬਾਲਦੀ ਆਪਣੇ ਗੁਜ਼ਰੇ ਪਲਾਂ ਨੂੰ ਯਾਦ ਕਰ ਬੈਠੀ ਅੱਜ ਸਕੰਦਰ ਸੱਚਮੁੱਚ ਜੇਤੂ ਜਾਪ ਰਿਹਾ ਸੀ ਉਸ ਦੀ ਮਰਜ਼ੀ ਤੇ ਹੁਣ ਆਪ ਹੀ ਆਪਣੀ ਮਰਜ਼ੀ ਦਾ ਪੈਰਾ ਸੀ ਤੇ ਮੈਂ ਮੈਂ ਤਾਂ ਹਾਲੇ ਵੀ ਖਾਰੀ ਜਹੀ ਜਿਹੜੀ ਹਜ਼ਾਰਾਂ ਮੀਦਾਂ ਲੈ ਕੇ ਜਗਨ ਨਾਲ ਗਈ ਗਈ ਇੱਕ ਪਿੰਜਰੇ ਵਿੱਚੋਂ ਕੱਢ ਕੇ ਦੂਜੇ ਪਿੰਜਰੇ ਵਿੱਚ ਤਾੜ ਦਿੱਤੀ ਗਈ ਜਦੋਂ ਮੈਨੂੰ ਜਗਨ ਛਿੜਕਾ ਮਾਰਦਾ ਤਾਂ ਮਾਂ ਯਾਦ ਆ ਜਾਂਦੀ ਦੇਦੀ ਬਾਉਜੀ ਕੋਲੋਂ ਨਿਤਚੜਾ ਖਾ ਕੇ ਅਕਸਰ ਕਈ ਵਾਰੀ ਕਹਿੰਦੀ ਬੰਦੇ ਦਾ ਸੁਭਾਅ ਪਾ ਲਈਦਾ ਮੂਰੂ ਪੋਲਣ ਦਾ ਕੀ ਫਾਇਦਾ ਰਹਿਣਾ ਤਾਂ ਇੱਥੇ ਹੀ ਐ ਮੈਂ ਵੀ ਇਸੇ ਤਰ੍ਹਾਂ ਮੂਰੂ ਨਾ ਪੋਲਦੀ ਪਰ ਮੈਂ ਮਾਵਾਂਗ ਸਹਿਜ ਨਹੀਂ ਹੋ ਸਕੀ ਡਰੀ ਰਹਿੰਦੀ ਫਿਰ ਮੈਨੂੰ ਵੀ ਆਪਣਾ ਆਪ ਸਿਕੰਦਰ ਵਾਂਗ ਲੱਗਦਾ ਹਾਰਿਆ ਹੋਇਆ ਡਰੇਆ ਸਹਿਮਿਆ ਜਿਹਾ ਹੁਣ ਤਾਂ ਸਿਕੰਦਰ ਦਾ ਵਜੂਦ ਮੇਰੇ ਅੰਗ ਸੰਗ ਹੀ ਰਹਿਣ ਲੱਗ ਪਿਆ ਮੇਰੀ ਜ਼ਿੰਦਗੀ ਤੇ ਉਸ ਦੀ ਜ਼ਿੰਦਗੀ ਵਿੱਚ ਕੋਈ ਖਾਸ ਫਰਕ ਨਹੀਂ ਮੈਨੂੰ ਵੀ ਸਵੇਰ ਤੋਂ ਸ਼ਾਮ ਤੱਕ ਉਹੀ ਜ਼ਿੱਲਤ ਸਹਿਣੀ ਪੈਂਦੀ ਫਿਰ ਫਰਕ ਕੀ ਹੋਇਆ ਬਸ ਇਹੀ ਕਿ ਸਿਕੰਦਰ ਇੱਕ ਨੌਕਰ ਸੀ ਤੇ ਮੈਂ ਘਰ ਦੀ ਮਾਲਕਣ ਜਦੋਂ ਕਦੇ ਮੈਂ ਜਗਨ ਮੂਰੇ ਹੋ ਕੇ ਨਿੱਕੀ ਮੋਟੀ ਗਲਤੀ ਦੀ ਮਾਫੀ ਮੰਗਦੀ ਤਾਂ ਉਹ ਹੰਕਾਰ ਜਾਂਦਾ ਉਸ ਦਾ ਸਿਰ ਹੋਰ ਉਤਾਂ ਹੋ ਜਾਂਦਾ ਲక్ష్ਮੀ ਹੱਥ ਜੋੜ ਕੇ ਮਾਫੀ ਜੋ ਮੰਗ ਰਹੀ ਹੈ ਮੈਂ ਲక్ష్ਮੀ ਹਾਂ ਮੇ ਕਾਮਤ ਪਰੇ ਨੀਵੀ ਕਮਜ਼ੋਰ ਨਹੀਂ ਜਦੋਂ ਜਦੋਂ ਇਹ ਅਹਿਸਾਸ ਮੇਰੇ ਅੰਦਰ ਜਾਗਦਾ ਉਦੋਂ ਉਦੋਂ ਹੀ ਮੇਰੇ ਵਜੂਦ ਦੀ ਸਰੀ ਵੀ ਨੱਪ ਦਿੱਤੀ ਜਾਂਦੀ ਫਿਰ ਸਿਕੰਦਰ ਜਾਤਾ ਜਾਂਦਾ ਫਰਮਾ ਬਰਤਾਰੀ ਕਰਦਾ ਛਿੜਕਾਂ ਵੀ ਖਾਂਦਾ ਫਿਰ ਵੀ ਹੱਥ ਜੋੜ ਕੇ ਖੜਾ ਮੇਰੇ ਵਾਂਗ ਜਿਵੇਂ ਪੇੜ ਹਲਾਲ ਹੋਣ ਤੋਂ ਪਹਿਲਾਂ ਚੁੱਪ ਹੋ ਕੇ ਖਲੋ ਜਾਂਦੀ ਹੈ ਮੇਰਾ ਅੰਤਰਮਨ ਸਦਾ ਹੀ ਸਿਕੰਦਰ ਨਾਲ ਆਪਣੀ ਤੁਲਨਾ ਵਿੱਚ ਗੁਆਚ ਜਾਂਦਾ ਇਹ ਮੇਰਾ ਪਾਗਲਪਨ ਨਹੀਂ ਸ਼ਾਇਦ ਮੇਰੇ ਹਾਲਾਤ ਹੀ ਐਸੇ ਨਹੀਂ ਜਾਂ ਕਹੋ ਮੇਰੀ ਹਾਇਫੀਤ ਹੀ ਸਿਕੰਦਰ ਦੇ ਹਾਨ ਦੀ ਡਰੀ ਹੋਈ ਕਸੂਰਵਾਰ ਜੀ ਇੱਕ ਇਸ਼ਤਿਹਾਰੀ ਮੁਜ਼ਰਮ ਵਾਂਗ ਮੈਂ ਭਾਵੇਂ ਪੜੀ ਲਿਖੀ ਹਾਂ ਅਤੇ ਸਿਕੰਦਰ ਅਗੂਠਾ ਛਾਪ ਪਰ ਹਾਂ ਤਾਂ ਦੋਵੇਂ ਹੀ ਅਦੀਨਗੀ ਦੇ ਸ਼ਕਰ ਸਿਕੰਦਰ ਨੂੰ ਉਸ ਦਾ ਭਰਾ ਬਾਉ ਜੀ ਦੇ ਦਰ ਤੇ ਛੱਡ ਗਿਆ ਚੱਕਰੀ ਕਰਨ ਨੂੰ ਕਦੇ ਕਦਾਈ ਮਿਲਣਾ ਚੰਦਾ ਬਾਉਜੀ ਤਾਂ ਸਿਰਫ ਸ਼ਿਕਾਇਤਾਂ ਹੀ ਲਾਉਂਦੇ ਰਹਿੰਦੇ ਪਰ ਆਹੀ ਕਹਿੰਦਾ ਤੁਸੀਂ ਮਾਈ ਬਾਪ ਤੁਹਾਡਾ ਹੀ ਬੱਚਾ ਹੈ ਗਲਤੀ ਕਰੇ ਤਾਂ ਭਾਵੇਂ ਕਟਾਪਾ ਚੜਦਿਓ ਹਾਲੇ ਕੋਈ ਕਸਰ ਸੀ ਇਹਦੋਂ ਤਾਂ ਬੰਦਾ ਕੁੱਟਿਆ ਹੀ ਚੰਗਾ ਬੋਲ ਕੋ ਬੋਲ ਦਿਲ 'ਚ ਸਾਹਮਣੇ ਕਿਹੜੇ ਸੌਖੇ ਨੇ ਚੁੱਪਦੇ ਰਹਿੰਦੇ ਨੇ ਕਾਲਜੇ ਅੰਦਰ ਜ਼ਖਮੀ ਕਰਦੇ ਨੇ ਹਰ ਵੇਲੇ ਸਿਕੰਦਰ ਦਾ ਭਰਾ ਬਿਲਕੁਲ ਮੇਰੇ ਬਾਉਜੀ ਵਰਗਾ ਉਬੀ ਤਾਂ ਕਦੇ ਜਗਨ ਨੂੰ ਨਹੀਂ ਭਰਜਦੇ ਹਮੇਸ਼ਾ ਆਪਣੀ ਧੀ ਦੀਆਂ ਗਲਤੀਆਂ ਸੁਣ ਕੇ ਇੱਥੇ ਹੀ ਛੱਡ ਜਾਂਦੇ ਨੇ ਸਿਕੰਦਰ ਬਾਗ ਹਲਾਲ ਹੋਣ ਲਈ ਇੱਕ ਦਿਨ ਤਾਂ ਹਾਤੀ ਹੋ ਗਈ ਉਗਰਾਹੀ ਤੇ ਪੈਸਿਆਂ ਵਿੱਚੋਂ 50 ਰੁਪਏ ਕੱਟ ਸਨ ਬਾਉ ਜੀ ਲੋ ਲੱਖੀ ਹੋ ਗਈ ਬਾਉ ਜੀ ਮੈ ਤੋਂ ਗਣਤੀ 'ਚ ਗਲਤੀ ਹੋ ਗਈ ਹੋਵੇਗੀ ਮੇਰੀਆਂ ਤਾਂ ਭਾਵੇਂ ਜੇਬਾਂ ਫਰੋ ਲਵੋ ਜੇ ਨਹੀਂ ਜਕੀਨ ਤਾਂ ਮੇਰੀ ਤਨਖਾਹ ਵਿੱਚੋਂ ਕੱਟ ਲੈਣਾ ਸੁਣ ਕੇ ਬਾਉਜੀ ਪੜਕੁੱਠੇ ਕੋਲਪੀ ਡਾਂਗ ਕਿੱਟਿਆਂ ਤੇ ਦੇ ਮਾਰੇ ਕੰਜਰਾ ਐਸਾਨ ਕਰਦਾ ਸਿਕੰਦਰ ਇੰਜ ਸਾਮਿਆ ਖੜਾ ਸੀ ਜਿਨੇ ਕੋਈ ਸਰਾਲ ਸਾਹ ਪੀਗੀ ਹੋਵੇ ਕਈ ਦਿਨ ਕਿੱਟੇ ਦੀ ਸੱਟ ਦਾ ਮਾਤਮ ਜਿਹੜ ਕਰਦਾ ਰਿਹਾ ਡਰ ਨਾਲ ਪੀਲਾ ਭੂਕ ਹੋ ਗਿਆ ਸੀ ਇੱਕ ਦਿਨ ਮੈਨੂੰ ਪਤਾ ਲੱਗਿਆ ਭਰਾ ਨੂੰ ਮਿਲਣ ਗਿਆ ਮੁਰਕੇ ਨਹੀਂ ਆਇਆ ਨਾ ਭਰਾ ਕੋਲ ਪਹੁੰਚਿਆ ਨਾ ਕੋਈ ਥਾਉ ਪਤਾ ਲੱਗਿਆ ਆਪਣੇ ਕੱਪੜੇ ਤੇ ਹੋਰ ਨਿੱਕ ਸੁੱਕ ਵੀ ਛੱਡ ਗਿਆ ਮੇਰੇ ਅੰਦਰ ਇੱਕ ਡਰ ਪੈਦਾ ਹੋ ਗਿਆ ਤ੍ਰਿਸਕਾਰ ਹੇਠਾਂ ਦਬ ਕੇ ਆਪਣੀ ਜਾਨ ਨਾ ਗਵਾ ਬੈਠਾ ਹੋਵੇ ਕਈ ਵਾਰ ਮੈਨੂੰ ਲਿੰਝ ਲੱਗਦਾ ਜਿਵੇਂ ਬਾਉ ਜੀ ਨੂੰ ਤੱਕਾ ਮਾਰ ਕੇ ਸਿਕੰਦਰ ਪੂਰੇ ਜ਼ੋਰ ਨਾਲ ਨਸ ਰਿਹਾ ਦੂਰ ਜਾ ਰਿਹਾ ਹਫਤਾ ਹੋਇਆ ਤ੍ਰਿਸਕਾਰ ਦੀ ਹੱਦ ਤੋਂ ਪਾਰ ਜਾਣ ਦੀ ਕੋਸ਼ਿਸ਼ ਕਰ ਰਿਹਾ ਫਿਰ ਉਸਨੇ ਖੁਦ ਮਖਤਾਰੀ ਦੀ ਸਰਜ਼ਮੀ ਤੇ ਪੈਰ ਰੱਖ ਕੇ ਖੁੱਲੀ ਹਵਾ ਵਿੱਚ ਸਾਲਿਆ ਮੈਂ ਵੀ ਤਾਂ ਇਸ ਹੱਤੋਂ ਪਾਰ ਧੜਕਦੀ ਜ਼ਿੰਦਗੀ ਵੇਖਣਾ ਚਾਹੁੰਦੀ ਹਾਂ ਖੁੱਲੀ ਹਵਾ ਵਿੱਚ ਆਪਣਾ ਆਪ ਲੰਬਣਾ ਚਾਹੁੰਦੀ ਹਾਂ ਇਸ ਲਈ ਮੈਂ ਅਖਬਾਰ ਵਿੱਚ ਇਸ਼ਤਿਹਾਰ ਪੜ੍ਹ ਕੇ ਟੀਚਰ ਦੀ ਨੌਕਰੀ ਲਈ ਅਰਜ਼ੀ ਦਿੱਤੀ ਸਕੂਲ ਵੱਲੋਂ ਨਿਯੁਕਤੀ ਪੱਤਰ ਆਇਆ ਵੇਖ ਕੇ ਅੰਤਾਂ ਦੀ ਖੁਸ਼ੀ ਸਾਂ ਜਗਨ ਨੂੰ ਦੱਸਿਆ ਮੇਰਾ ਰਿਕਾਰਡ ਸਭ ਤੋਂ ਵਧੀਆ ਸੀ ਹਮੇਸ਼ਾ ਫਸਟ ਡਿਵੀਜ਼ਨ ਲਈ ਹੈ ਇਸ ਲਈ ਮੇਰੀ ਸਿਲੈਕਸ਼ਨ ਹੋ ਗਈ ਮੈਨੂੰ ਆਪਣੇ ਆਪ ਤੇ ਅਜੀਬ ਮਾਣ ਮਹਿਸੂਸ ਹੋ ਰਿਹਾ ਸੀ ਜਗਨ ਦੇ ਮੱਥੇ ਤਿਉੜੀਆਂ ਪੈ ਗਈਆਂ ਤੂੰ ਕਿਸ ਤੋਂ ਪੁੱਛ ਕੇ ਅਰਜੀ ਦਿੱਤੀ ਸੀ ਤੈਨੂੰ ਪਤਾ ਹੈ ਸਾਡੇ ਘਰ ਦੀ ਜਨਾਨੀ ਕਦੇ ਨੌਕਰੀ ਕਰਨ ਨਹੀਂ ਗਈ ਤੇ ਨਾ ਹੀ ਜਾਵੇਗੀ ਇਸ ਵਿੱਚ ਤੇ ਪੁੱਛਣ ਦੀ ਕੀ ਲੋੜ ਸੀ ਮੈਂ ਨੌਕਰੀ ਕਰਨਾ ਚਾਹੁੰਦੀ ਹਾਂ ਇਹ ਮੇਰਾ ਫੈਸਲਾ ਸੀ ਜੇ ਇਸ ਘਰ ਦੀ ਕਿਸੇ ਜਨਾਨੀ ਨੇ ਨੌਕਰੀ ਨਹੀਂ ਕੀਤੀ ਤਾਂ ਕੀ ਹੋਇਆ ਮੈਂ ਸ਼ੁਰੂਆਤ ਕਰਨਾ ਚਾਹੁੰਦੀ ਹਾਂ ਮੈਂ ਹਾਲੇ ਵੀ ਮੁਸਕਰਾ ਕੇ ਚੁਲਬਲੇਪਨ ਨਾਲ ਕਿਹਾ ਤੈਨੂੰ ਕੀ ਨਹੀਂ ਮਿਲਦਾ ਖਾਣੂ ਕਰੇ ਰੋਟੀ ਨਹੀਂ ਕਿ ਪੈਣਨ ਨੂੰ ਕੱਪੜੇ ਨਹੀਂ ਜਗਨ ਦੇ ਚਿਹਰੇ ਦਾ ਰੰਗ ਬਦਲ ਗਿਆ ਸੀ ਇੰਝ ਕਿਉਂ ਕਹਿੰਦੇ ਹੋ ਮੈਂ ਪੜ੍ਹੀ ਲਿਖੀ ਹਾਂ ਮੈਂ ਖਾਣ ਤੇ ਪੈਣਨ ਤੋਂ ਅਗਾਹ ਦੀ ਸੋਚ ਰੱਖਦੀ ਹਾਂ ਬਕਵਾਸ ਨਾ ਕਰ ਤੇਰੇ ਪਿਓ ਦਾ ਰਾਜ ਜਗਨ ਪੂਰੇ ਜ਼ੋਰ ਨਾਲ ਕਰਜਿਆ ਮੈਂ ਅੰਦਰ ਤਾਈ ਕੰਬ ਗਈ ਮੇਰੇ ਨਾਲ ਜਿਵੇਂ ਘਰ ਦੀਆਂ ਕੰਧਾਂ ਦੇ ਜਿਹੀ ਸਾਹ ਪੀਤੇ ਗਏ ਕੀ ਰਾਤ ਪਿਉਦਾ ਹੀ ਹੋ ਸਕਦਾ ਜਾਂ ਫਿਰ ਖਾਵੰਦ ਕਿਹੋ ਜਿਹੇ ਹੁਕਮਰਾਨ ਨੇ ਜਿਹੜੇ ਔਰਤ ਦੇ ਜਜ਼ਬਾਤਾਂ ਨੂੰ ਲਤਾਰ ਦੇ ਨੇ ਪਰ ਦੇਵੀ ਮਾਤਾ ਦੀ ਪੂਜਾ ਕਰਦੇ ਨੇ ਜੀ ਕਰਦਾ ਮੈਂ ਵੀ ਚੰਡੀ ਬਣ ਜਾਵਾਂ ਕੋਈ ਸ਼ੂਕ ਦੀ ਹਵਾ ਬਣ ਜਾਵਾਂ ਇਸ ਬੇਰਹਿਮ ਕੈਦ ਵਿੱਚੋਂ ਦੂਰ ਪੱਜ ਜਾਵਾਂ ਸਿਕੰਦਰ ਬਾਦ ਪਰ ਕਿਵੇਂ ਰਿਸ਼ਤਿਆਂ ਦੀ ਟੁੱਟ ਭੱਜ ਲੈ ਕੇ ਇਹ ਲక్ష్ਮੀ ਕਿੱਥੇ ਜਾਵੇਗੀ ਫਿਰ ਚੁੱਪ ਹੋ ਜਾਂਦੀ ਹਾਂ ਕਿਸੇ ਮੂਰੇ ਪ੍ਰਿਆਦ ਵੀ ਨਹੀਂ ਕਰ ਸਕਦੀ ਕਿ ਬਾਉਜੀ ਕੋਲ ਜਾ ਕੇ ਰੋਵਾਂ ਇਸ ਮਰਿਆਤਾ ਦੇ ਭਲੇਕੇ ਨੂੰ ਤੋੜ ਦੇਵਾਂ ਕਿ ਉਸ ਪਿਓ ਕੋਲ ਜਾਵਾਂ ਜਿਹੜਾ ਸਭਾ ਵਿੱਚ ਖੜਾ ਹੋ ਕੇ ਕਹਿੰਦਾ ਹੈ ਧੀ ਦੇ ਪੁੱਤ ਵਿੱਚ ਕੋਈ ਅੰਤਰ ਨਹੀਂ ਅੱਜ ਦੇ ਯੁੱਗ ਵਿੱਚ ਦੋਹੇ ਬਰਾਬਰ ਹਨ ਝੂਠ ਕਹਿੰਦੇ ਨੇ ਬਾਉਜੀ ਪਹਿਲਾ ਘਰ ਵਿੱਚੋਂ ਤਾਂ ਇਸ ਵਿਤਕ੍ਰੇਣ ਦੂਰ ਕਰਦੇ ਉਹ ਤਾਂ ਹਰ ਪਲ ਜਗਨਦੇਸ ਸੋਨੇ ਗਾਉਂਦੇ ਨੇ ਬਹੁਤ ਲਾਇਕ ਦਾਮਾਦ ਹੈ ਤਕੜਾ ਬਿਜ਼ਨਸ ਵਾਦੂ ਪੈਸਾ ਵਧੀਆ ਕਾਰ ਪਰ ਬਾਉਜੀ ਇਹ ਕਿਉਂ ਭੁੱਲ ਗਏ ਤੁਹਾਡੀ ਲక్ష్ਮੀ ਵੀ ਉਸ ਘਰ ਵਿੱਚ ਹੈ ਮੇਰਾ ਵੀ ਨਾਂ ਲੋਕ ਕਦੇ ਜਗਨ ਦਾ ਕਰਬਾਰ ਪੈਸਾ ਸਭ ਕੁਝ ਹੈ ਤੇ ਲక్ష్ਮੀ ਕਿਸ ਦੀ ਹੈ ਪਰ ਬਾਉਜੀ ਤਾਂ ਭੁੱਲ ਜਾਂਦੇ ਨੇ ਉਹਨਾਂ ਤਾਂ ਜਗਨ ਤੇ ਹੱਥ ਜਿਵੇਂ ਰਬੜ ਦੀ ਗੁੱਟੀ ਫੜਾ ਦਿੱਤੀ ਹੋਵੇ ਦਾ ਕਾਕਾ ਜਿਵੇਂ ਮਰਜ਼ੀ ਤੋੜੀ ਮਰੋੜੀ ਜਾ ਖੇਡੀ ਜਾ ਉਹਨੇ ਸਿਰਫ ਤੇਰੀ ਐ ਸਿਕੰਦਰ ਦਾ ਭਰਾ ਵੀ ਤਾਂ 100 100 ਗੱਲਾਂ ਸੁਣ ਕੇ ਤੁਰ ਜਾਂਦਾ ਸੀ ਫਿਰ ਵੀ ਸਿਕੰਦਰ ਜਾਣ ਲੱਗੇ ਨੂੰ ਚਫੀ ਪਾ ਲਿੰਦਾ ਵੀਰ ਜੀ ਛੇਤੀ ਗੇੜਾ ਮਾਰਿਓ ਬੌਜੀ ਸਿਕੰਦਰ ਦਾ ਪਤੀਰਾ ਮਾੜਾ ਕਰਕੇ ਇੰਜ ਜਿਤਾ ਦਿੰਦੇ ਉਸਦੇ ਭਰਾ ਨੂੰ ਸਿਕੰਦਰ ਹੀ ਗਲਤ ਲੱਗਦਾ ਉਹੀ ਗੁਰ ਜਗਨ ਕੋਲ ਵੀ ਸੀ ਅਕਸਰ ਮਾੜੀਆਂ ਮੋਟੀਆਂ ਦੀਆਂ ਗੱਲਾਂ ਨੂੰ ਬਤਾ ਚੜਾ ਕੇ ਦੱਸਦਾ ਬਾਉ ਜੀ ਦੇ ਤਹਿਤ ਮੇਰੀ ਮਾੜੀ ਤਸਵੀਰਵਾ ਦਿੰਦਾ ਇਹ ਬੋਲਦੀ ਐ ਮੁਰੋ ਰੋਬਦਾਰ ਲੈਸ ਦੇ ਨਾਲ ਝਗੜਨ ਕਹਿੰਦਾ ਜਿਵੇਂ ਮੈਨੂੰ ਜਿੱਤ ਕੇ ਲਿਆਂਦਾ ਹੋਵੇ ਕੀ ਮੈਨੂੰ ਬੋਲਣ ਦਾ ਅਧਿਕਾਰ ਨਹੀਂ ਹਾਂ ਮੈਂ ਬੋਲਦੀ ਆ ਕਿ ਇਹ ਇਹ ਨਹੀਂ ਗੱਲਾਂ ਕਰਦੇ ਫਿਰ ਮੈਂ ਮੁਰੋ ਜਵਾਬ ਕਿਉਂ ਨਹੀਂ ਦੇ ਸਕਦੀ ਮੈਂ ਇੱਕ ਵਾਰ ਹਰਖ ਕੇ ਕਿਹਾ ਸੀ ਮੈਂ ਉਸ ਦਿਨ ਚੰਡੀ ਬਣ ਕੇ ਸ਼ੌਕ ਦੀ ਹਨੇਰੀ ਬਣ ਗਈ ਲੈ ਜਾਓ ਇਸ ਨੂੰ ਮੈਂ ਇਹ برداشت ਨਹੀਂ ਕਰਨਾ ਜਗਨ ਨੇ ਚਾਣ ਬੁੱਚ ਕੇ ਬਾਉ ਜੀ ਤੇ ਅਖੀਲੀ ਚੋਟ ਕੀਤੀ ਤੇ ਬਾਉ ਜੀ ਬਤਵਾੰ ਖਲੋਤੇ ਰਹੇ ਇਹਲ ਅਤੇ ਮੈਂ ਰੋਂਦੀ ਰਹੇ ਮੈਨੂੰ ਲੈ ਜਾਓ ਬਾਉ ਜੀ ਹਾਲੇ ਮੈਂ ਅੰਦਰੋਂ ਚਾਉਂਦੀ ਹਾਂ ਮੈਂ ਸਕੰਦਰ ਵਾਂਗ ਨੌਕਰ ਨਹੀਂ ਬਗੈਰ ਇੱਜ਼ਾਜ਼ਤ ਤੋਂ ਮੈਂ ਇੱਕ ਪੈਸਾ ਨਹੀਂ ਖਰਚ ਸਕਦੀ ਪੈਸੇ ਪੈਸੇ ਦਾ ਹਿਸਾਬ ਮੰਗਿਆ ਜਾਂਦਾ ਕਿੱਥੇ ਖਰਚੇ ਕਿੰਨੇ ਖਰਚੇ ਕਿਉਂ ਖਰਚੇ ਮੈਂ ਤਾਂ ਕਦੇ ਜਗਨ ਤੋਂ ਕੋਈ ਹਿਸਾਬ ਨਹੀਂ ਲਿਆ ਜਾਂ ਫਿਰ ਮੈਨੂੰ 와ਝਾ ਕੋਈ ਹੱਕ ਨਹੀਂ ਮੈਂ ਉਸ ਦੇ ਅਧੀਨ ਹਾਂ ਬਾਉ ਜੀ ਹੁਣ ਤਾਂ ਲੱਗਦਾ ਇਹ ਸਭ ਵੀ ਉਦਾਰੇ ਨੇ ਕਿਸੇ ਦੇ ਰਹਿਮੋ ਕਰਮ ਤੇ ਚੱਲਦੇ ਪਏ ਨੇ ਮੈਨੂੰ ਆਪਣੇ ਨਾਲ ਲੈ ਜਾਓ ਬਾਉ ਜੀ ਮੈਨੂੰ ਲੈ ਜਾਓ ਮੈਂ ਰੋਂਦੀ ਰਹੀ ਮੇਰੇ ਹੰਝੂ ਵੀ ਬਾਉ ਜੀ ਦੀ ਬੇਰਹਿਮ ਤਾਸੀਰ ਨਾ ਬਤ ਦ ਸਕੀ सिकंदर ਦੇ ਪ੍ਰਾਵਾੰਗ ਹਦਾਇਤਾਂ ਦੇ ਕੇ ਚੁੱਪ ਰਹੀਦਾ ਇੱਕ ਚੁੱਪ ਸੌ ਸੁੱਕ ਅਗਾ ਤੋਂ ਤੇਰੀ ਕੋਈ ਸ਼ਿਕਾਇਤ ਨਾ ਹੋਵੇ ਮੈਂ ਹੱਸ ਪੀ ਪਾਗਲਾ ਵਾਂਗ ਮੈਂ ਹੀ ਨਹੀਂ ਚਾਹੀਤ ਮੇਰੇ ਨਾਲ ਰਹਿਦਾ ਸਿਕੰਦਰ ਦਾ ਵਜੂਦ ਵੀ ਹੱਸ ਰਿਹਾ ਸੀ ਅੱਜ ਸਭ ਕੁਝ ਯਾਦ ਕਰਦੇ ਆਂ ਕਰਦੇ ਆਂ ਮੇਰੀਆਂ ਅੱਖਾਂ ਵਿੱਚੋਂ ਦੋ ਹੰਝੂ ਦੀਵੇ ਦੀ ਸਿੱਧੀ ਸਤੋਰ ਲੋ ਤੇ ਜਾਟ ਕੇ ਲੋ ਚਿਰਚਿਰ ਕਰਕੇ ਕੰਬ ਗਏ ਅੱਥਰੂ ਪਹੁੰਚ ਕੇ ਮੇਰੀ ਸੁਰਤ ਫੇਰ ਸਿਕੰਦਰ ਤੇ ਜਾ ਕੁਲੋਤੀ। ਦੀਵਾਲੀ ਵਾਲੇ ਦਿਨ ਸਵੇਰੇ-ਸਵੇਰੇ ਚਿਰਕਾਂ ਖਾ ਕੇ ਵੀ ਸਿਕੰਦਰ ਸ਼ਾਂਤ ਲੱਗਿਆ। ਰਾਤ ਨੂੰ ਬਨੇਰਿਆਂ ਤੇ ਦੀਵੇ ਬਾਲ ਰਿਹਾ ਸੀ। ਮੈਂ ਦੀਵੀਆਂ ਦੇ ਚਾਨਣ ਵਿੱਚ ਉਸਦਾ ਚਿਹਰਾ ਵੇਖਣ ਦੀ ਕੋਸ਼ਿਸ਼ ਕੀਤੀ। ਜ਼ਰੂਰ ਰੋਕ ਕੇ ਆਇਆ ਹੋਵੇਗਾ ਜਾਂ ਫਿਰ ਉਦਾਸ ਹੋਵੇਗਾ। ਪਰ ਨਹੀਂ ਉਸਦੇ ਚਿਹਰੇ ਤੇ ਇੱਕ ਅਜੀਬ ਸਬਰ ਤੇ ਨੂਰ ਸੀ। ਸਗੋਂ ਹੋਰ ਵੀ ਨਿਖਰੇ ਨਿਖਰੇਆ ਲੱਗਿਆ। ਮੈਂ ਜਾਣ ਪੁੱਛ ਕੇ ਉਸਨੂੰ ਪੁੱਛਿਆ ਸੀ ਬਾਈ ਬੜਾ ਲਿਸ਼ਕੀ ਜਾਨਾ ਕਪੜੇ ਵੀ ਬੜੇ ਸੋਹਣੇ ਪਾਏ ਨੇ ਪਹਿਣੇ ਆ ਨਮਾ ਕੁਰਤਾ ਪਜਾਮਾ ਸਮਾ ਕੇ ਦਿੱਤਾ ਬਾਉ ਜੀ ਹੁਰਾ ਨੇ ਕਿੰਨਾ ਨਮਾੜਾ ਹੈ ਵਿਚਾਰਾ ਝਾੜ ਚੰਬਕਰਾ ਕੇ ਵੀ ਬਾਉ ਜੀ ਵੱਲੋਂ ਮਿਲੇ ਤੋਹਫੇ ਤੇ ਉਸਨੂੰ ਕਿੰਨਾ ਮਾਣ ਸੀ ਪਰ ਮੇਰੇ ਮੂੰਹੋਂ ਆਪਣੀ ਤਾਰੀਫ ਸੁਣ ਕੇ ਜਿਵੇਂ ਉਸਨੂੰ ਇੱਕ ਊਰਜਾ ਮਿਲ ਗਈ ਸੱਚੀ ਹੀ ਤਾਂ ਪਿਆਰ ਤੇ ਤਾਰੀਕ ਕਦੇ ਕਦੇ ਨੀਰਸ ਜ਼ਿੰਦਗੀ ਵਿੱਚ ਕਿੰਨੀ ਮਿਠਾਸ ਪਰ ਦਿੰਦੇ ਨੇ ਸੋਚ ਕੇ ਮੈਨੂੰ ਮੇਰਾ ਵजूद ਸਕੰਦਰ ਤੋਂ ਨੀਵਾ ਜਾਪ ਰਿਆ ਸੀ ਹਾਲੇ ਪਿਛਲੇ ਹਫਤੇ ਮੈਂ ਨਵਾਂ ਸੂਟ ਪਾ ਕੇ ਤਿਆਰ ਹੋਈ ਸਾਂ ਅੰਦਰੋਂ ਮੋਹ ਪਿਆਰ ਦੇ ਕੁਦਰਤੀ ਵੇਗ ਨੂੰ ਸੰਭਾਲ ਸੰਭਾਲ ਕੇ ਜਗਨ ਨੂੰ ਉਟੀਕ ਰਹੀ ਸੀ ਆਪਣੇ ਆਪ ਨੂੰ ਸ਼ੀਸ਼ੇ ਮੂਰੇ ਵੇਖਿਆ ਤਾਂ ਸੂਟ ਦਾ ਗੁਲਾਬੀ ਰੰਗ ਚਿਹਰੇ ਤੱਕ ਫੈਰ ਗਿਆ ਸੀ ਖਿੜੇ ਗਲਾਬ ਵਾਂਗ ਕਈ ਦਿਨਾਂ ਦੀ ਨਰਾਜ਼ਗੀ ਦੂਰ ਕਰਨਾ ਚਾਹੁੰਦੀ ਸੀ ਜਗਨ ਆ ਗਿਆ ਕਪੜੇ ਬਦਲੇ, ਦੇਵੀ ਮਾਂ ਕੇ ਜੋਤ ਜਗਾਈ, ਰੋਟੀ ਵੀ ਖਾ ਲਈ ਪਰ ਮੇਰੇ ਵੱਲ ਕੋਈ ਧਿਆਨ ਨਹੀਂ ਦਿੱਤਾ। ਆਪਣੇ ਬਹੀ ਖਾਤੇ ਫਰੋਲਣ ਬੈਠ ਗਿਆ। ਮੈਨੂੰ ਆਪ ਹੀ ਪੁੱਛਣਾ ਪਿਆ। ਕਿਹੋ ਜਿਹੀ ਲੱਗਦੀ ਆਂ? ਬੜੀ ਸੋਹਣੀ। ਤੁਸੀਂ ਬਿਨਾ ਵੇਖੀ ਕਿਵੇਂ ਦੱਸ ਦਿੱਤਾ? ਉਹ ਮੈਨੂੰ ਪਤਾ ਤੂੰ ਹਮੇਸ਼ਾ ਹੀ ਸੋਹਣੀ ਲੱਗਦੀ ਐ। ਨਹੀਂ। ਵੇਖੋ ਜ਼ਰਾ। ਮੈਂ ਤਾਂ ਨਵਾਂ ਸੂਟ ਵਕਾਉਣਾ ਸੀ। ਦੱਸੋ ਕਿਹੋ ਜਿਹਾ ਲੱਗ ਰਿਹਾ ਮੈਂ ਜ਼ਬਰਦਸਤੀ ਉਸਦਾ ਧਿਆਨ ਆਪਣੇ ਆਪ ਵੱਲ ਖਿੱਚਣ ਦੀ ਕੋਸ਼ਿਸ਼ ਕੀਤੀ ਅੱਛਾ ਅੱਛਾ ਅ ਸੂਤ ਜੋਣਾ ਮੈਂ ਵੀ ਕਹਾ ਤੂੰ ਇਤਨੀ ਸੋਹਣੀ ਕਿਉਂ ਲੱਗ ਰਹੀ ਹੈ ਕਹਿ ਕੇ ਜ਼ਗਨ ਫੇਰ ਕੰਮ ਵਿੱਚ ਮਸਤ ਹੋ ਗਿਆ ਉਸਦੀ ਬੇਰੁਕੀ ਵੇਖ ਕੇ ਮੇਰੇ ਮਨ ਵਿੱਚੋਂ ਪਿਆਰ ਦੀ ਰੋਸ਼ਨੀ ਦਾ ਇੱਕ ਹੋਰ ਲਾਟੂ ਗੁੱਲ ਹੋ ਗਿਆ ਹੁਣ ਤਾਂ ਕਤਰਾ ਕਤਰਾ ਡਿੱਗਦੇ ਪਲ ਮੇਰੀ ਉਮਰ ਤੇ ਕੁੰਬ ਵਿੱਚੋਂ ਮੰਫੀ ਹੋ ਰਹੇ ਨੇ ਰੇੰਦੇ ਪਾਣੀ ਅੰਦਰ ਖੜੋਤ ਆ ਗਈ ਕਾਈ ਜਮ ਗਈ ਮੇਰੇ ਤੁਰੰਦਰ ਆਪਣੇ ਆਪ ਵਿੱਚੋਂ ਹਵਕਾਉਂਦੀ ਹੈ ਲੱਗਦਾ ਜਿਵੇਂ ਕੋਈ ਬੇਲੋੜੀ ਚੀਜ਼ ਹੋਵਾ ਅੰਦਰ ਇੱਕ ਭਿਆਨਕ ਜੰਗਲ ਉੱਕ ਖਲੋਤਾ ਤੈਸ ਹੁnda ਲੀਕੀ ਹੋਈ ਜ਼ਿੰਦਗੀ ਵਿੱਚ ਪਟਕਦੀ ਹੋਈ ਪਤਾ ਨਹੀਂ ਕੀ ਲੱਭ ਰਹੀਆਂ ਸ਼ਾਇਦ ਹਾਲੇ ਵੀ ਜ਼ਿੰਦਗੀ ਦੇ ਮਾਇਨੇ ਤਲਾਸ਼ਦੀ ਅੰਦਰਲਾ ਠੀਰਲਾ ਰੋਸ਼ਨੀ ਦਾ ਲਾਟੂ ਅੱਜ ਸਵੇਰੇ ਬੜੀ ਦਿਨਾਂ ਤੇ ਦਿਨ ਪੁੱਛ ਗਿਆ ਮੈਂ ਜਗਨ ਨੂੰ ਪੁੱਛ ਬੈਠੀ ਸੀ ਰਾਤ ਬੜੀ ਲੇਟ ਕਰ ਕਿਉਂ ਆਏ ਐਵੇਂ ਦੋਸਤ ਮਿੱਤਰ ਇਕੱਠੇ ਹੋ ਕੇ ਹੋਟਲ 'ਚ ਬੈਠ ਗਏ ਬੜਾ ਆਨੰਦ ਆਇਆ ਬੜੇ ਚਿਰਾਂ ਬਾਅਦ ਦੋ ਘੰਟੇ ਗੱਪਸ਼ਪ ਕੀਤੀ ਫਰੈਸ਼ ਹੋ ਗਏ ਜਗਨ ਨੇ ਖੁਸ਼ ਹੋ ਕੇ ਕਿਹਾ ਤਾਂ ਹੀ ਕਹਿਨੀ ਆ ਜ਼ਿੰਦਗੀ ਵਿੱਚ ਥੋੜੀ ਬਹੁਤ ਚੇਨ ਚਾਹੀਦੀ ਹੈ ਮੈਂ ਉਸ ਦਾ ਮੂਡ ਵੇਖ ਕੇ ਗੱਲ ਸ਼ੁਰੂ ਕੀਤੀ ਠੀਕ ਹੈ ਉਹ ਵਾਕਕੀ ਤੇ ਜ਼ਰੂਰੀ ਹੈ ਜਗਨ ਨੇ ਕਿਹਾ ਫਿਰ ਮੈਂ ਵੀ ਪਹਿਲੀ ਤਰੀਕ ਨੂੰ ਨੌਕਰੀ ਜੁਆਇਨ ਕਰ ਲਵਾਂ ਮੈਂ ਹਲਕੇ ਫੁਲਕੇ ਅੰਦਾਜ਼ ਨਾਲ ਹੱਸ ਕੇ ਕਿਹਾ ਜਗਨ ਪਰ ਕੁੱਟਿਆ ਕੋਲ ਖੜੇ ਨੌਕਰ ਸਾਹਮਣੇ ਮੇਰੀ ਰੱਜ ਕੇ ਬੇਇੱਜ਼ਤੀ ਕੀਤੀ ਫੁੰਕਾਰੇ ਮਾਰਦਾ ਘਰੋਂ ਬਾਹਰ ਚਲਾ ਗਿਆ ਨੌਕਰ ਸਾਹਮਣੇ ਬੇਇੱਜ਼ਤ ਹੋ ਕੇ ਮੈਂ ਟੜਫਦੀ ਰਹੀ ਮੂੰਹੋਂ ਕੁਝ ਨਾ ਬੋਲ ਸਕੀ ਦਕਨ ਦੇ ਇਸ ਨਰਾਤਰ ਨੇ ਮੈਨੂੰ ਖੜੀ ਖਲੋਤੀ ਨੂੰ ਸੀਤਾ ਵਾਂਗ ਅੱਗ ਵਿੱਚ ਝੁਲੰਗਾ ਦਿੱਤਾ ਹੁਣ ਤਾਂ ਮੈਂ ਕਈ ਵਾਰ ਇਸ ਅੱਗ ਵਿੱਚੋਂ ਲੰਘ ਚੁੱਕੀ ਖੁਦ ਹੀ ਅੱਗ ਵਾਂਗ ਤਪ ਰਹੀ ਹਾਂ ਹੁਣ ਜਗਨ ਮਾਕਰ ਨੂੰ ਅੱਗ ਵਿੱਚੋਂ ਕਿਵੇਂ ਲੰਗਾਏਗਾ ਜੇ ਸੀਤਾ ਨੂੰ ਅੱਗ ਵਿੱਚੋਂ ਲੰਗੌਰ ਤੇ ਜਨਕ ਨੇ ਕਿੰਤੂ ਪ੍ਰੰਤੂ ਨਹੀਂ ਕੀਤਾ ਕਿ ਮੇਰੀ ਭੋਲ ਵਰਗੀ ਕੋਵਲ ਬੱਚੀ ਨਾਲ ਇਹ ਅਨਰਥ ਕਿਉਂ ਹੋਇਆ ਫਿਰ ਬਾਉ ਜੀ ਕਿਉਂ ਕੋਈ ਸਵਾਲ ਕਰਨਗੇ ਜਗਨ ਨੂੰ ਉਹ ਕਿਉਂ ਪੁੱਛਣਗੇ ਉਹਨਾਂ ਦੀ ਪੁੱਛਣ ਦੀ ਸੀਮਾ ਤਾਂ ਸਿਰਫ ਅਖੀਰਲੀ ਗੱਲ ਪੁੱਛਣ ਤੱਕ ਸੀ ਜੋ ਉਹਨਾਂ ਮੇਰੇ ਵਿਆਹ ਤੋਂ ਪਹਿਲਾਂ ਪੰਡਤ ਕੋਲ ਪੁੱਛ ਲਈ ਸੀ ਸੰਜੋਗ ਬਣਦਾ ਹੈ ਕਿ ਨਹੀਂ ਸੰਜੋਗ ਹੋ ਗਿਆ ਪਰ ਸਮੀਰ ਇਹ ਪੁੱਛਣ ਦਾ ਹੌਸਲਾ ਜਾਂ ਕੋਸ਼ਿਸ਼ ਕਦੇ ਕਿਸੇ ਨੇ ਨਹੀਂ ਕੀਤੀ ਇਨਾਂ ਸੰਜੋਗਾਂ ਦੇ ਪੜਾਂ ਵਿੱਚ ਜ਼ਿਬਾਂ ਹੰਦੀ ਰਹਿੰਦੀ ਖੈ ਲਤਮੀ ਮਰੜ ਬਤੇਰੀਆਂ ਦੀ ਕਤਾਰ ਵਿੱਚ ਖੜੀ ਬਗਾਵਤ ਨਹੀਂ ਕਰ ਸਕਦੀ ਬੇਵਸਾ ਬਾਦ ਦੀ ਕਾਇਲ ਕੀਤੀ ਹੋਈ ਗੂੰਜ ਬਾਤ ਡਰੀ ਸਾਮੀ ਬਿਨਾ ਚਿਹਰੇ ਮੋਰੇ ਵਾਰੀ ਬੇਪਛਾਨ ਇੱਜਤ ਨੂੰ ਸੜ ਚੁੱਕੇ ਧਾਵਣ ਵਿੱਚ ਸਾਂਭੀ ਬੈਠੀ ਆ ਕਿਦਰੇ ਜੱਗ ਤਮਾਸ਼ਾ ਨਾ ਬਣ ਜਾਵਾ ਬੇਵਸੀ ਦੇ ਬੱਦਲ ਹੰਝੂਆਂ ਨਾਲ ਭਰੇ ਰਹਿੰਦੇ ਪਰ ਹੁਣ ਵਸਦੇ ਨਹੀਂ ਬੱਦਲ ਅੰਦਰ ਹੀ ਗਰਜ ਲੈਂਦੇ ਨੇ ਡਰਾਉਂਦੇ ਨੇ ਉਹਨਾਂ ਦੀ ਤਲਵਾਰ ਚ ਹੀ ਤਿੱਖੀ ਘੜਕ ਦੀ ਬਿਜਲੀ ਕਾਲਜੇ ਤੇ ਡਿੱਗ ਪੈਂਦੀ ਕਾਲza ਕਿੱਲੇ ਬਲਨਵਾਂਗ ਤੁਖ ਦਰਿੰਦਰ ਹੈ ਅਨਵਹੀ ਨੈਣਾ ਦੇ ਨੀਰ ਤੇ ਹੌਂਕਿਆਂ ਦਾ ਗੋਲਾ ਮੂਕੋ ਗੋਲਾ ਅੰਦਰ ਹੀ ਉਸਲਵੱਟੇ ਲੈਂਦਾ ਰਹਿੰਦਾ ਹੈ ਕਦੇ ਕਦੇ ਤਰਾਟਾਂ ਵੀ ਪਾਉਂਦਾ ਹੁਣੇ ਗੋਲਾ ਮੇਰੀ ਜ਼ੀਬ ਤੇ ਆ ਗਿਆ ਮੇਰੀ ਜ਼ੀਬ ਦੇ ਤੰਤੂ ਵੀ ਇਸ ਦੇ ਹੇਠਾਂ ਦੱਬ ਗਏ ਕੁਝ ਬੋਲਣ ਨਹੀਂ ਦਿੰਦਾ ਮੇਰੇ ਵਜੂਦ ਉੱਤੇ ਚੁੱਪ ਦਾ ਗਿਲਾਫ਼ ਚੜ ਗਿਆ ਤੋਰੰਦਰਤੀ ਕਿਸ ਗੋਲੇ ਦਾ ਹੀ ਪੈਰਾ ਹੈ ਸ਼ਾਇਦ ਇਹ ਹੀ ਕੋਲਾਸ ਕੰਦਰ ਦੇ ਅੰਦਰ ਵੀ ਹੋਵੇਗਾ ਤਾਂ ਹੀ ਉਹ ਚੁੱਪ ਰਹਿੰਦਾ ਸੀ ਸਦਾ ਸਬਰ ਨਾਲ ਸਰੋਬਾਰ ਬਾਉ ਜੀ ਵੀ ਕਹਿੰਦੇ ਨੇ ਇੱਕ ਚੁੱਪ 100 ਸੁਖ ਸ਼ਾਇਦ ਸੰਜੋਗ ਨੂੰ ਮਰਦੋ ਮੰਡੀ ਸਮੇਲ ਵਿੱਚ ਬਦਲਦਾ ਕੋਈ ਗੁਰ ਹੋਵੇ ਬਾਉ ਜੀ ਅੱਜ ਮੈਨੂੰ ਦੀਵਾਲੀ ਤੇ ਨਾਈ ਸੀ ਖੀਰ ਦਾ ਟੋਲਣਾ ਫੜਾ ਕੇ ਕਹਿਣ ਲੱਗੇ ਆ ਬੇਬੇ ਦੇ ਡੇਰੇ ਦਾ ਪ੍ਰਸ਼ਾਦ ਲక్ష్ਮੀ ਤੈਨੂੰ ਪਤਾ ਆਪਣਾ ਸਕੰਦਰ ਕੀ ਹੋਇਆ ਸਿਕੰਦਰ ਨੂੰ ਮੈਂ ਡਰ ਗਈ ਮੈਨੂੰ ਤਾਂ ਹੁਣ ਪਤਾ ਲੱਗਿਆ ਬਾਬਾ ਸਿਕੰਦਰ ਤਾਂ ਸਾਧਾ ਨਾਲ ਰਲ ਗਿਆ ਸੀ ਉਸ ਨੂੰ ਗਿਆਨ ਪ੍ਰਾਪਤ ਹੋ ਗਿਆ ਉਹ ਸਾਧ ਬਣ ਗਿਆ ਜਿਹੜਾ ਆਪਣੀ ਮੰਡੀ ਤੇ ਬਾਹਰ ਡੇਰਾ ਹੈ ਸ਼ਾਹ ਸਿਕੰਦਰ ਹੁਣ ਉੱਥੇ ਆ ਗਿਆ ਪਿਛਲੇ 3 ਮਹੀਨਿਆਂ ਤੋਂ ਸਮਾਧੀ ਉੱਤੇ ਬੈਠਾ ਹੈ ਹੁਣ ਇਹ ਡੇਰਾ ਬਾਬੇ ਸਿਕੰਦਰ ਸਾਹ ਦਾ ਡੇਰਾ ਵਜਦਾ ਹੈ ਬਾਬਾ ਸਿਕੰਦਰ ਸਾਹ ਪਿਛਲੇ ਕਈ ਮਹੀਨਿਆਂ ਤੋਂ ਚੁੱਪ ਹੈ ਮੌਨ ਵਰਤ ਧਾਰਨ ਕਰੀ ਬੈਠਾ ਹੈ ਲੋਕੀ ਜਾਣਦੇ ਨੇ ਮੱਥਾ ਟੇਕਦੇ ਨੇ ਕਹਿੰਦੇ ਨੇ ਮਰਾਤਾ ਪੂਰੀਆਂ ਹੁੰਦੀਆਂ ਨੇ ਆ ਪ੍ਰਸ਼ਾਦ ਸਾਦੇ ਡੇਰੇ ਦਾ ਹੀ ਐ ਮੈਂ ਤਾਂ ਕਈ ਵਾਰ ਡੇਰੇ ਉਹਨਾਂ ਦੇ ਦਰਸ਼ਨਾਂ ਨੂੰ ਜਾਣਾ ਮੇਰੇ ਚਿਹਰੇ ਤੇ ਵਿਅੰਗਪ੍ਰੀ ਮਸਕਾਨ ਠਹਿਰ ਗਈ ਮੈਂ ਬਾਉਜੀ ਵੱਲ ਗੋਹ ਨਾਲ ਵੇਖਿਆ ਉਹਨਾਂ ਦੀਆਂ ਅੱਖਾਂ ਸਿੱਥੇਪਣ ਦੀ ਗਵਾਹੀ ਦੇ ਰਹੀਆਂ ਸੀ ਕੁਝ ਪਲ ਲਈ ਚੁੱਪ ਦਾ ਪੈਰਾ ਮੇਰੇ ਉੱਤੇ ਟੁੱਟ ਗਿਆ ਮੈਂ ਆਪ ਮਹਾਰੇ ਪੋੜਟੀ ਆਖਿਰ ਸਿਕੰਦਰ ਜਿੱਤ ਗਿਆ ਉਸਤੀ ਜਿੱਤ ਦਾ ਖਿਆਲ ਮੈਨੂੰ ਮੇਰੇ ਅਤੀਤ ਵਿੱਚੋਂ ਬਾਹਰ ਖਿੱਚ ਲਿਆਇਆ। ਮੇਰੇ ਨਾਲ ਰਹਿਤੇ ਸਕੰਦਰ ਦਾ ਵजूद ਉੱਸਰ ਦਾ ਜਾ ਰਿਹਾ ਸੀ। ਪਹਾੜ ਜਿੱਡਾ ਵजूद ਮੇ ਬਾਣੀ ਦੀ ਹੁੰਦੀ ਜਾ ਰਹੀ ਸੀ। ਮੇਰੇ ਸਾਹਮਣੇ ਜੁਗਨੂਆਂ ਵਾਂਗ ਟਿੰਕਦੇ ਦੀਵੇ ਵੀ ਮੈਨੂੰ ਆਪਣੇ ਆਪ ਤੋਂ ਸ਼ਕਤੀਸ਼ਾਲੀ ਲੱਗੇ। ਨਿੱਕੀ ਜਿਹੀ ਲੋਹ ਨਾਲ ਹਨੇਰੇ ਨੂੰ ਜਿੱਤਣ ਦੀ ਕੋਸ਼ਿਸ਼ ਕਰਦੇ ਹੋਏ ਇੱਕ ਟਿੰਕ ਦੀ ਲੋ ਤੇ ਮੇਰੀ ਨਿਗਾ ਠਹਿਰ ਗਈ। ਸਕੰਦਰ ਦੇ ਚਿਹਰੇ ਦੇ ਭਾਤ ਭਾਤ ਰੂਪ ਵਿੱਚ ਉੱਕਣ ਲੱਗੇ। ਕਦੇ ਮਾਸੂਮ ਚਿਹਰਾ ਦੂਜਿਆਂ ਦੀ ਮਰਜ਼ੀ ਅਨੁਸਾਰ ਟਲਦਾ ਹੋਇਆ ਤੇ ਕਦੇ ਚਮਕਦਾ ਚਿਹਰਾ ਪੂਰੇ ਆਦਮੀ ਵਾਂਗ ਮੁਸਕਰਾਉਂਦਾ ਜਿਸ ਦੀਆਂ ਸੂਰਜੀ ਅੱਖਾਂ ਵਿੱਚ ਇੱਕ ਗੈਬੀ ਰੋਸ਼ਨੀ ਸੀ ਮੈਂ ਇੱਕ ਟੱਕ ਵੇਂਦੀ ਰਹੀ ਮੇਰੇ ਅੰਦਰ ਵਸੇ ਜੰਗਲ ਵਿੱਚ ਨਿੱਕੇ-ਨਿੱਕੇ ਜੁਗਨੂ ਚਮਕ ਪਏ ਪੂਰਾ ਪੂਰੀ ਖਿੰਡੀ ਲక్ష్ਮੀ ਦੇ ਟੋਟੇ ਜੁੜਦੇ ਗਏ ਇੱਕ ਸਾਬਤ ਤੇ ਅਡੋਲ ਲక్ష్ਮੀ ਮੇਰੇ ਅੰਦਰ ਉੱਠ ਖਲੋਤੀ ਜਿਸ ਦਾ ਕੱਦ ਹੌਲੀ-ਹੌਲੀ ਸਿਕੰਦਰ ਦੇ ਪਹਾੜ ਜਿੱਤੇ ਵਜੂਦ ਵਾਂਗ ਉੱਸਰਣ ਲੱਗ ਪਿਆ ثروہ رشوالن پرپورے લક્ષ્મી ਕਿਸੇ ਦੀ ਵਾਰ ਨੂੰ ਕੁੰਦਾ ਕਰਨ ਦੀ ਸ਼ਕਤੀ ਨਾਲ ਸਮਰਤ ਨਵੇਂ ਫੈਸਲੇ ਅੰਦਰ ਧੜਕੇ ਜੀਵਨ ਚਨਕ ਪੜ ਕੁਠੀ ਮੈਂ ਦਮਦਮ ਕਰਦੀ ਪੌੜੀਆਂ ਉਤਰਾਈ ਉਤਸੁਕਤਾ ਨਾਲ ਅਲਮਾਰੀ ਵਿੱਚੋਂ ਨਿਯੁਕਤੀ ਪੱਤਰ ਲੱਭ ਕੇ ਆਪਣੇ ਪਰਸ ਵਿੱਚ ਪਾ ਲਿਆ ਜਗਨ ਆਵਾਜ਼ਾਂ ਤੇ ਰਿਆ લક્ષ્મી ਅਨ લક્ષ્મી ਕਿੱਧਰ ਗਈ ਪੂਜਾ ਦਾ ਮੂਰਤ ਨਿਕਲ ਰਿਹਾ ਜਗਨ ਨੇ લક્ષ્ਮੀ ਪੂਜਾ ਕਰਨੀ ਹੈ ਮੇਰੀ ਮੈਂ ਤਾਂ ਉਸ ਲਈ ਸਿਰ ਪੁੰਨਾ ਦਿੱ ਲਖਮੀਆ ਜਗਨ ਮੈਨੂੰ ਲక్ష్ਮੀ ਮਾਤਾ ਦੀ ਪੂਜਾ ਲਈ ਪੁਕਾਰ ਰਿਹਾ ਕਿੱਥੇ ਸੀ ਇਨੀ ਦੇਰ ਲਾ ਦਿੱਤੀ ਤੈਨੂੰ ਪਤਾ ਨਹੀਂ ਸ਼ੁਭ ਮਹੂਰਤ ਨਿਕਲ ਰਿਹਾ ਜਗਨ ਨੇ ਗੁੱਸੇ ਨਾਲ ਕਿਹਾ ਪਰ ਮੇਰਾ ਅੰਤਰਮਨ ਹੁਣ ਸਹਿਜ ਸੀ ਮੈਂ ਮੁਸਕਰਾ ਕੇ ਕਿਹਾ ਸ਼ੁਭ ਮਹੂਰਤ ਤਾਂ ਹੋਣੇ ਸ਼ੁਰੂ ਹੋਇਆ ਤੁਹਾਡੀ ਕੜੀ ਸੀ ਪਿੱਛੇ ਚੱਲ ਰਹੀ ਹੈ ਲਾਓ ਆਗੀ ਲక్ష్ਮੀ ਕਰੋ ਪੂਜਾ ਸ਼ੁਰੂ